ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਪੰਜ ਗੱਬਣ ਤੇ ਇੱਕ ਤਾਜੀ ਸੂਈ, ਟੋਟਲ ਛੇ ਐਨੀਮਲ ਬਾਈ ਦੇ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਤਿਰਾਸੀ ਛੇ ਸੌ ਛੇ ਜ਼ੀਰੋ ਅਠਾਹਠ ਪੈਂਹਠ।
ਠੀਕ ਆ ਜੀ। ਤਾਜੀ ਸੂਈ ਤੋਂ ਸ਼ੁਰੂ ਕਰ ਲੈਂਦੇ, ਕੀ ਡਿਟੇਲ ਆ ਜੀ ਇਹਦੀ?
ਹਾਂਜੀ, ਇਹ ਬਾਈ ਪਹਿਲਾ ਸੂਆ ਸੂਈ ਵੱਛੀ। ਹੁਣ ਦੰਦਾਂ ਬਾਈ ਹੋ ਸਕਦਾ ਜਵਾਨ ਹੋਊਗੀ, ਐਵੇਂ ਤੈਨੂੰ ਕਿਹਾ ਦੇਖੀ ਨਹੀਂ।
ਦੰਦੋ ਜੀ?
ਆ ਜੇਰ ਪਈ ਆ, ਡਨ ਹੋਣੇ।
ਠੀਕ ਆ ਜੀ। ਅਜੇ ਡਨ ਆ ਜੀ। ਬੱਚਾ ਕੀ ਦਿੱਤਾ ਬਾਈ?
ਵੱਛੀ ਆ ਮਗਰ ਬਾਈ।
ਮਗਰ ਬਹੁਤ ਸੋਹਣੀ ਐਚ ਐਫ ਵੱਛੀ ਆ ਜੀ।
ਵੱਛੀ ਆ ਚੱਪ ਹੈ ਜੀ।
ਵੱਛੀ ਬਹੁਤ ਸੋਹਣੀ ਐਚ ਐਫ ਆ, ਆਪ ਕਰਮ ਵਾਲੀ ਜਰਸੀ ਚ ਪੈਂਦੀ ਆ। ਦੇਖ ਸਕਦੇ ਹੋ ਪੂਰੀ ਟੌਪ ਦੀ ਵੱਛੀ। ਕਿੰਨਾ ਕੁ ਬੋਲਾ ਕੱਢ ਲਿਆ ਬਾਈ?
ਬੋਲਾ ਬਾਈ ਇਹਦਾ ਕੱਢਿਆ ਸਾਢੇ ਕੁ ਤਿੰਨ ਚਾਰ ਕਿਲੋ ਕੱਢਿਆ ਵੱਛੀ ਨੂੰ ਪਿਆ ਬਈ।
ਠੀਕ ਹੈ ਜੀ।
ਹਾਂਜੀ, ਦੁੱਧ ਬਾਈ ਚਾਹੀਦਾ ਸੋਲਾਂ ਸਤਾਰਾਂ ਕਿਲੋ ਦਾ।
ਕਿੰਨਾ ਕੁ ਬਾਜੂ ਦੁੱਧ ਬਾਈ? ਠੀਕ ਹੈ, ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਆਪ ਕਰਮ ਵਾਲੀ ਬਹੁਤ ਸੋਹਣੀ ਜਰਸੀ ਆ ਜੀ, ਮਗਰ ਬਹੁਤ ਸੋਹਣੀ ਐਚ ਐਫ ਵੱਛੀ ਆ।
ਅਰੇ
ਚੈੱਕ ਕਰ ਲਓ, ਬਰੀਡ ਵਾਲੀ ਵੱਛੀ ਆ। ਬਾਈ ਕਹਿੰਦਾ ਸਾਢੇ ਤਿੰਨ ਚਾਰ ਕਿਲੋ ਬੋਲਾ ਕੱਢਿਆ ਵਾ, ਜੇਰ ਪ੍ਰੋਪਰ ਡਨ ਆ ਜੀ। ਤੇ ਥਣਾਂ ਦੀ ਓਕੇ ਆ ਬਾਈ?
ਥਣਾਂ ਦੀ ਓਕੇ ਹੋਊ ਬਾਈ।
ਠੀਕ ਹੈ ਜੀ, ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਜਾਓ।
ਹਾਂਜੀ,
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਹੱਥੀ ਚਵਾਈ ਵਾਲਾ ਥਣ ਆ, ਫੇਸ ਕੁਆਲਿਟੀ ਬਹੁਤ ਸੋਹਣੀ। ਬਾਕੀ ਗਰਮੀ ਦਾ ਤੋਹਫਾ ਹੀ ਆ ਕਰਮ ਕਰਮ ਵਾਲੀ, ਗਰਮੀ ਕਰਮ ਵਾਲੀ ਨੇ ਭੂਰਾ ਨਹੀਂ ਬਣਾਉਣੀ।
ਲੇਵਾ ਬਹੁਤ ਚੰਗਾ ਬਾਈ।
ਥਣ ਹਵਾਨੇ ਦੀ ਸਾਫ ਆ ਜੀ। ਸਾਢੇ ਤਿੰਨ ਚਾਰ ਕਿਲੋ ਬੋਲਾ ਬਾਈ ਕਹਿੰਦਾ ਕੱਢ ਲਿਆ, ਕੁਛ ਬੱਚਾ ਚੁੰਗ ਗਿਆ ਹੋਊਗਾ ਜੀ। ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ। ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ ਜੀ। ਬਾਕੀ ਕੱਦ ਕਾਠ ਤੇ ਵਜਨ ਵਾਲੀ ਆ ਜੀ। ਮੇਨ ਗੱਲ ਆ ਬੱਚਾ ਮਗਰ ਵੱਛੀ ਆ, ਇੱਕ ਗਾਂ ਨਾਲ ਤੁਹਾਨੂੰ ਦੋ ਗਾਈਆਂ ਬਣ ਜਾਣੀਆਂ ਹੈਗੀਆਂ। ਮੁੱਲ ਬਾਈ ਇਹਦਾ ਜਾਇਜ਼ ਆ ਜੀ।
ਬਾਈ ਜਿਹੜੇ ਜਮਾ ਹਾਂ ਨਾ ਦੇਣ ਵਾਲੀ ਗੱਲ, ਛਿਆਲੀ ਹਜ਼ਾਰ ਦੀ ਵੱਛੀ ਦੇ ਦੂੰਗਾ।
ਠੀਕ ਹੈ ਜੀ।
ਹਾਂਜੀ,
ਜਮਾ ਜੇ ਹਾਂ ਨਾ ਬਾਈ ਕਹਿੰਦਾ ਕਰਾਉਣੀ ਆ ਤਾਂ ਛਿਆਲੀ ਹਜ਼ਾਰ ਰੁਪਈਆ ਮੁੱਲ, ਜਿੰਨਾ ਮਰਜ਼ੀ ਕਰਾ ਲਓ ਜੀ।
ਮੁੱਲ ਭਾਵੇਂ ਪੰਜਾਹ ਕਰਾ ਲਓ ਉਹ। ਹਾਂਜੀ, ਵੱਛੀ ਬਹੁਤ ਚੰਗੀ ਆ, ਸੂਈ ਕਰਕੇ ਅਣ ਮਾੜਾ ਜਿਹਾ ਹੋਇਆ ਨਹੀਂ, ਪੂਰਾ ਗੋਲ ਸੀਗੀ ਵੱਛੀ ਬਾਈ ਜਾਣਾ।
ਬਾਕੀ ਠੀਕ ਹੈ ਜੀ, ਥੋੜਾ ਜਿਹਾ ਸੂਆ ਕਰ ਜਾਂਦਾ ਪਸ਼ੂ, ਇੱਕ ਪਹਿਲਾ ਸੂਆ ਕਰਕੇ ਤਾਂ ਵੀ ਥੋੜਾ ਜਿਹਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਮੇਨ ਗੱਲ ਆ ਮਗਰ ਸੋਹਣੀ ਵੱਛੀ ਆ, ਜੇ ਸਾਲ ਕੁ ਵੱਛੀ ਦੀ ਸੇਵਾ ਗੌਰ ਹੋ ਗਈ ਤਾਂ ਟੌਪ ਦੀ ਵਹਿੜ ਬਣ ਜੂਗੀ। ਆਹ ਤਾਂ ਬਾਈ ਸਾਰੀਆਂ ਕ੍ਰੋਸ 'ਚ ਹੀ ਪੈਂਦੀ ਆ ਹੈ, ਗਰਮੀ ਦਾ ਤੋਹਫਾ ਹੀ ਆ।
ਹਾਂ ਬਾਈ, ਬਸ ਕ੍ਰੋਸ ਚ ਜਰਸੀ ਕ੍ਰੋਸ ਆ, ਕੋਈ ਕੋਈ ਸਾਹੀਵਾਲ ਕ੍ਰੋਸ ਵੀ ਆ।
ਕੋਈ ਜਰਸੀ ਆ, ਕੋਈ ਸਾਹੀਵਾਲ ਆ, ਕੋਈ ਥੋੜੀ ਘਣੀ ਐਚ ਐਫ ਕ੍ਰੋਸ ਆ।
ਹਾਂਜੀ ਹਾਂਜੀ।
ਤੇ ਇਹ ਤੋਂ ਹੀ ਸ਼ੁਰੂ ਕਰ ਲੈਂਦੇ, ਇਹਦੀ ਕੀ ਡਿਟੇਲ ਆ ਜੀ? ਦੋ ਨੰਬਰ।
ਇਹ ਬਾਈ ਦੂਜਾ ਸੂਆ ਸੂੰਦੀ ਆ, ਦਿਨ ਬਾਈ ਤਿਆਰੀਆਂ ਜੀ ਫਿਰਦੀ ਆ।
ਦਿਨ ਕਿੰਨੇ ਲੈ ਜੂ? ਜਾਣੀ ਇੱਕ ਅੱਧਾ ਹੀ ਆ।
ਬਸ ਹਾਂ, ਇੱਕ ਦੋ ਤੁਹਾਡੇ ਸਾਹਮਣੇ ਥਣ ਥਣ ਬਹੁਤ ਸੋਹਣਾ ਕੱਢੀ ਫਿਰਦੀ, ਹਵਾਨਾ ਵੀ ਚੰਗਾ।
ਠੀਕ ਹੈ ਜੀ। ਤੇ ਕਿੰਨਾ ਕੁ ਪਾਜੂ ਦੁੱਧ?
ਦੁੱਧ ਬਾਈ ਚਾਹੀਦਾ ਜਿਵੇਂ ਥਣ ਲੇਵਾ ਗਾਂ ਨੂੰ ਅਠਾਰਾਂ ਕਿਲੋ ਦਾ।
ਠੀਕ ਹੈ ਜੀ, ਬਾਕੀ ਸੇਵਾ ਦੀ।
ਹਾਂਜੀ, ਬਾਕੀ ਸੇਵਾ ਦਿੰਦਾ ਜੀ,
ਸਹੀ ਗੱਲ ਹੈ। ਤੋਰ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਲਗਭਗ ਤਿਆਰੀਆਂ 'ਚ ਹੀ ਆ, ਇੱਕ ਅੱਧਾ ਦਿਨ ਹੀ ਆ, ਹੋ ਸਕਦਾ ਸ਼ਾਮ ਨੂੰ ਸੂਪੇ ਤਾਂ ਸੂਈ ਪਵੇ।
ਪੂਰਾ ਤਿਆਰੀਆਂ ਤੁਹਾਡੇ ਸਾਹਮਣੇ ਆ ਜੀ। ਮੂੰਹ ਮੱਥੇ ਦੀ ਸੋਹਣੀ ਆ ਜੀ, ਦੇਖੋ ਜੀ।
ਬਾਕੀ ਮੂੰਹ ਮੱਥੇ ਦੀ ਸਾਫ਼ ਆ ਜੀ, ਕੱਦ ਕਾਠ ਤੇ ਵਜਨ ਵਾਲੀ ਆ, ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ।
ਹਵਾਨਾ ਬਹੁਤ ਚੰਗਾ ਤਿਆਰ ਕੀਤਾ ਜੀ। ਥਣ ਲੇਵਾ ਬਹੁਤ ਚੰਗਾ,
ਥਣ ਵੀ ਗੈਪ ਤੇ ਲੱਗੇ ਨਿਖੜਵੇਂ, ਇੱਕੋ ਹੀ ਸਾਈਜ਼ ਦੇ ਮੋੜ ਲਈ ਵੀਰ। ਬਾਕੀ ਸੋਹਣਾ ਹੱਥੀ ਚਵਾਈ ਵਾਲਾ ਥਣ ਆ, ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ ਜੀ।
ਬਹੁਤ ਚੰਗਾ ਲੱਗਾ ਥਣ।
ਮੋਟਾ ਮੱਝਾਂ ਵਰਗਾ ਥਣ ਆ ਜੀ।
ਹਾਂਜੀ।
ਥਣਾਂ ਦੀ ਡਨ ਆ ਬਾਈ?
ਹਾਂ ਇਹ ਬਈ ਓਕੇ ਹੋਊ ਜਮਾ।
ਠੀਕ ਆ, ਥਣਾਂ ਦੀ ਬਾਈ ਕਹਿੰਦਾ ਡਨ ਆ, ਬੇਫਿਕਰ ਹੋ ਕੇ ਆ ਜਿਓ। ਬਾਕੀ ਇਹ ਵੀ ਥੋੜੀ ਜਿਹੀ ਐਚ ਐਫ ਨਾਲ ਕ੍ਰੋਸ ਪੈਂਦੀ, ਪਿਓਰ ਐਚ ਐਫ ਨਹੀਂ ਆਪਾਂ ਕਹਿ ਸਕਦੇਗੇ ਥੋੜਾ।
ਹਾਂਜੀ। ਆ ਮਾੜੇ ਜਿਹੇ ਨਹੁੰ ਵਧੇ ਉਹਦਾ ਕਰਕੇ ਕਰਦੀ ਆ ਇਹ ਸਾਰੀ, ਤੇ ਹੋਰ ਨਹੀਂ ਗੱਲ ਆਵੇ ਉੱਤੇ ਚੜੀ ਜਾਂਦੇ ਆ ਦੇਖੋ।
ਠੀਕ ਆ ਜੀ, ਆਹ ਨੌ ਬਣਾਉਣ ਵਾਲੇ ਆ। ਸਹੀ ਗੱਲ, ਨੌ ਥੋੜੇ ਜਿਹੇ।
ਮਾੜੇ ਬਣਾਉਣ ਵਾਲੇ ਕਾ ਸੂਣ ਵਾਲੀ ਕਰਕੇ ਬਣਵਾਈ ਨਹੀਂ, ਬਣਾ ਦੇਣੀ ਸੀਗੀ, ਹੋਰ ਕੋਈ ਚੱਕਰ ਨਹੀਂ।
ਠੀਕ ਆ ਜੀ, ਥੋੜੇ ਜਿਹੇ ਨੌ ਬਣਾਉਣ ਵਾਲੇ, ਕੱਚੇ ਥਾਂ ਆਈ ਹੋਊ ਨਾ ਬਾਈ?
ਹਾਂਜੀ ਹਾਂਜੀ ਬਈ ਕੱਚੇ ਥਾਂ ਤੋਂ ਆਈ ਵਧੇ ਵੇ ਆ ਮਾੜੇ ਜਿਹੇ।
ਠੀਕ ਆ ਜੀ, ਤੇ ਮੁੱਲ ਬਾਈ?
ਊਂ ਕੋਈ ਨੀ ਤੁਰਦੀ ਤੁਰਦੀ ਕੋਈ ਲੰਗ ਨਹੀਂ, ਕੁਛ ਨਹੀਂ, ਵਧੀਆ ਓਕੇ ਆ ਜੀ।
ਠੀਕ ਆ ਜੀ, ਤੇ ਮੁੱਲ ਬਾਈ ਇਹਦਾ?
ਮੁੱਲ ਬਾਈ ਇਹ ਵੀ ਹਾਂ ਨਾ ਬਸ ਛਿਆਲੀ ਹਜ਼ਾਰ ਰੁਪਏ ਦੀ ਦੇ ਦਿਆਂਗੇ,
ਠੀਕ ਆ, ਜੇ ਕੋਈ ਜੋੜਾ ਲੈ ਲੂ ਬਾਈ?
ਮਾਨ ਤਾਨ ਕਰ ਦਿਆਂਗੇ ਬਾਈ।
ਠੀਕ ਆ, ਇਹ ਵੀ ਛਿਆਲੀ ਹਜ਼ਾਰ ਦਾ।
ਹਾਂਜੀ ਹਾਂਜੀ ਬਹੁਤ ਚੰਗੀ ਤਿਆਰੀ ਆ ਬਾਈ, ਦੇਖੋ ਬਹੁਤ ਚੰਗੀ ਆ, ਛੋ ਵੱਡੀ ਆ।
ਬਾਕੀ ਥਣ ਹਵਾਨੇ ਦੀ ਇਹ ਵੀ ਸਾਫ਼ ਆ ਜੀ, ਕੱਦ ਵਜਨ ਵਾਲੀ ਆ ਜੀ, ਕੋਈ ਛੋਟੀ ਨਹੀਂ, ਵੱਡੀ ਆ ਜੀ।
ਹਾਂਜੀ।
ਤਿੰਨ ਨੰਬਰ ਬਾਈ, ਇਹ ਜਰਸੀ ਦੰਦੋ ਬਾਈ?
ਇਹ ਵੀ ਬਾਈ ਭਲੂਣ ਸੂੰਦੀ ਆ ਬੱਚੀ, ਦੰਦੋਂ ਬਾਈ ਹੋ ਸਕਦਾ ਜਵਾਨ ਹੀ ਹੋਵੇ, ਮੈਂ ਦੇਖੀ ਨਹੀਂ ਆ, ਤੁਹਾਨੂੰ ਕਹਿ ਦਿਆਂ।
ਠੀਕ ਆ ਜੀ, ਤੇ ਕਿ ਦਿਨ ਕਿੰਨੇ ਪਾਜੂ ਬਾਈ?
ਹਾਂਜੀ। ਦਿਨ ਬਈ ਇਹ ਲੈ ਸਕਦੀ ਆ ਹਫਤਾ ਪੰਜ ਦਿਨ ਲੈ, ਛੇ ਨਿਕਲ ਲੈ ਸਕਦੀ।
ਜਾਣੀ ਹਫ਼ਤੇ ਤੋਂ ਬਾਹਰ ਹੀ ਲੈ ਕੇ ਜਾਊਗੀ।
ਹਾਂ ਤੁਹਾਨੂੰ ਬਹੁਤ ਚੰਗਾ। ਹਾਂਜੀ ਸੀਲ ਠੰਡੀ ਵੀ ਪੂਰੀ ਆ, ਹਾਂ ਤੁਹਾਨੂੰ ਬਹੁਤ ਚੰਗਾ ਲੱਗਾ।
ਠੀਕ ਆ ਜੀ, ਪਹਿਲੇ ਸੂਏ ਸੂੰਦੀ ਆ, ਥੋੜਾ ਜਿਹਾ ਡਰਦਾ ਜੀ ਪਸ਼ੂ, ਕੈਮਰੇ ਤੋਂ ਤੋਰ ਕੇ ਦਿਖਾ ਦੀ ਵੀਰ।
ਹਾਂਜੀ। ਸੀਲ ਠੰਡੀ ਪੂਰੀ ਆ,
ਜਾਤ ਬਰੀਡ ਦੇ ਪੱਖ ਤੋਂ ਕਰਮ ਵਾਲੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਾਂਗੇ।
ਦੁੱਧ ਮਈਆਂ ਵਰਗਾ ਹੋਊ ਬਾਈ, ਤੁਹਾਨੂੰ ਵੀ ਪਤਾ।
ਸਹੀ ਗੱਲ, ਦੁੱਧ ਮੱਝਾਂ ਵਰਗਾ ਹੋਣਾ, ਫੈਟ ਚੰਗੀ ਆਊਗੀ।
ਹਟ ਜਾ,
ਬਾਕੀ ਥਣ ਭਾਂਡੇ ਦੀ ਸਾਫ਼ ਆ ਜੀ, ਕੱਦ ਕਾਠ ਵੀ ਚੰਗਾ, ਜਿਹੜੇ ਹਿਸਾਬ ਨਾਲ ਪਲੂਣ ਆ ਉਹ ਹਿਸਾਬ ਨਾਲ ਚੰਗਾ ਕੱਦ ਕਾਠ ਆ।
ਪੂਰਾ ਚੰਗਾ ਬਾਈ, ਵਜਨ ਵਾਲੀ ਆ। ਹਾਂਜੀ ਹਾਂਜੀ
ਹਜੇ ਕੱਦ ਤਾਂ ਬਾਈ ਹੋਰ ਵੀ ਕਰ ਜਾਂਦਾ ਪਲੂਣ ਪਸ਼ੂ ਦਾ, ਨੋਰਮਲ ਹੀ ਹੁੰਦਾ ਕੱਦ। ਥਣ ਚੈੱਕ ਕਰ ਲਓ, ਥੋੜਾ ਜਿਹਾ ਡਰਦਾ ਹੀ ਆ।
ਹਾਂਜੀ। ਆ ਕੁੱਤੇ
ਬਾਕੀ ਬਾਈ ਕਹਿੰਦਾ ਲਗਭਗ ਹਫਤਾ ਮੰਨ ਕੇ ਚੱਲਿਓ ਬਈ, ਹਫਤਾ ਲੈ ਜੂਗੀ, ਹੋ ਸਕਦਾ ਕਰਮ ਵਾਲੀ ਇੱਕ ਅੱਧਾ ਦਿਨ ਉੱਪਰ ਵੀ ਲੈ ਜੇ।
ਕੁ ਹਾਂਜੀ।
ਕਿੰਨਾ ਕੁ ਪਾਜੂ ਬਾਈ?
ਦੁੱਧ ਬਾਈ ਚਾਹੀਦਾ ਇਹਨੂੰ ਚੌਦਾਂ ਕਿੱਲੋ।
ਠੀਕ ਆ ਜੀ, ਬਾਕੀ ਸੇਵਾ ਦਾ ਮੁੱਲ ਬਾਈ ਇਹਦਾ?
ਹਾਂਜੀ। ਸੇਵਾ ਦਾ ਜੀ। ਮੁੱਲ ਹਾਂ ਨਾ ਬਾਈ ਇਹਦੇ ਨੇ ਸੈਂਤੀ ਹਜ਼ਾਰ ਰੁਪਏ ਦੀ।
ਠੀਕ ਆ ਜੀ, ਹਾਂ ਨਾ ਸੈ
ਹਾਂਜੀ ਠੰਡੀ ਪੂਰੀ ਉਹ ਐ ਨਹੀਂ ਗੱਲ ਕੋਈ, ਊਂ ਡਰਦੀ ਹੈ।
ਠੀਕ ਆ ਜੀ, ਹਾਂ ਨਾ ਸੈਂਤੀ ਹਜ਼ਾਰ ਰੁਪਇਆ, ਬਾਕੀ ਛੋੜ ਉਹਦੇ ਚੋਂ ਬਾਈ ਕਹਿੰਦਾ ਕਰ ਦਾਂਗੇ ਜੀ।
ਹਾਂਜੀ ਹਾਂਜੀ ਹਾਂਜੀ।
ਚਾਰ ਨੰਬਰ।
ਇਹ ਵੀ ਬਾਈ ਇਹ ਤੀਜੇ ਸੂਏ ਸੂੰਦੀ ਆ।
ਠੀਕ ਆ ਜੀ,
ਹਾਂਜੀ ਤੇ ਜਰਸੀ ਕ੍ਰੋਸ ਮੰਨ ਲਓ, ਜਿਵੇਂ ਤੁਹਾਡੇ ਸਾਹਮਣੇ ਹੀ ਦਿਸੀ ਜਾਂਦੀ ਆ।
ਸਹੀ ਗੱਲ ਹੈ ਜੀ।
ਵਜਨ ਚੰਗਾ, ਵੱਡੀ ਆ, ਤਿਆਰੀਆਂ ਇਹਦੀ ਬਹੁਤ ਸੋਹਣੀਆਂ ਦੇਖੋ ਜੀ।
ਕਿੰਨੇ ਦਿਨ ਪਾਜੂ ਬਾਈ?
ਬਾ ਬਈ ਤਿਆਰੀਆਂ ਜੀ ਫਿਰਦੀ, ਹੋ ਸਕਦਾ ਇੱਕ ਦੋ ਦਿਨ ਬੱਚਾ ਰੱਖ ਹੀ ਦੇਵੇ।
ਠੀਕ ਹੈ ਜੀ, ਲਿਆਓ ਵੀਰ ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਬਾਈ ਕਹਿੰਦਾ ਤੀਜੇ ਸੂਏ ਮਾਲਕਾਂ ਨੇ ਦੱਸਿਆ ਕਿ ਸੂੰਦੀ ਆ, ਤੁਸੀਂ ਅੰਦਾਜ਼ਾ ਆਪ ਲਾਉਣਾ ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਬਾਕੀ ਕੱਦ ਕਾਠ ਵਾਲੀ ਆ ਜੀ, ਕੋਈ ਛੋਟੀ ਨੀ ਗੀ। ਇਹ ਥੋੜਾ ਜਿਹਾ ਪੈਰ ਦਾ ਕਰਦੀ ਹੈ।
ਉਹ ਬਾਈ ਇਹ ਵੀ ਨੌ ਨੌ ਨੂੰ ਵਧੀਆ ਬਣਾਉਣ ਵਾਲੇ ਆ, ਬੰਦਾ ਮੀਂਹ ਜਿਹੜਾ ਕਰਕੇ ਸੱਦਿਆ ਨੀਗਾ।
ਠੀਕ ਆ ਜੀ,
ਹਾਂਜੀ ਆਵੇ ਨੌ ਇਹਦਾ ਵੀ ਮੂਹਰਲਾ ਚੜੀ ਜਾਂਦਾ, ਉਹਦਾ ਕਰਕੇ ਬਹੁ ਤੁਹਾਨੂੰ ਪਤਾ ਵੀ।
ਠੀਕ ਆ। ਬਾਕੀ ਤਿਆਰੀ ਕਰਮ ਵਾਲੀ ਦੀ ਚੰਗੀ ਆ ਜੀ, ਕੱਦ ਕਾਠ ਤੇ ਵਜਨ ਵਾਲੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ।
ਹਾਂਜੀ ਸੋਹਣੇ। ਹਾਂਜੀ
ਬਾਕੀ ਜਿਹੜਾ ਸੂਏ ਦਾ ਅੰਦਾਜ਼ਾ ਤੁਸੀਂ ਆਪ ਲਾ ਲਿਆ ਕਰੋ ਪਸ਼ੂ ਦੇ ਬੋਡੀ ਸਟਰਕਚਰ ਤੋਂ ਜਿਵੇਂ।
ਹਾਂਜੀ। ਨੌ ਥੋੜੇ ਕੱਚੇ ਥਾਂ ਖੜੇ ਖੜੇ ਰਹਿੰਦੇ ਪਸ਼ੂ, ਉਹਦਾ ਕਰਕੇ ਵੱਧ ਜਾਂਦੇ ਆ।
ਠੀਕ ਆ ਜੀ,
ਇਹ ਦੇਖਦੇ ਆ ਅੱਜ ਟਾਈਮ ਲੱਗ ਗਿਆ, ਸੱਦ ਕੇ ਬਣਵਾ ਹੀ ਦੇਵਾਂਗੇ।
ਠੀਕ ਆ ਜੀ। ਬਾਈ ਕਹਿੰਦਾ ਥੋੜਾ ਜਿਹਾ ਨਹੁੰ ਦਾ ਕਰਦੀ ਆ, ਅੱਜ ਬੰਦਾ ਆ ਜਾਊਗਾ, ਮੌਸਮ ਮੀਂਹ ਦਾ ਸੀਗਾ ਤਾਂ ਕਰਕੇ ਸੱਦਿਆ ਨੀਗਾ, ਹੋ ਸਕਦਾ ਜਦੋਂ ਨੂੰ ਵੀਡੀਓ ਪਵੇ ਉਦੋਂ ਨੂੰ ਬਣ ਹੀ ਜਾਣ।
ਹਾਂਜੀ ਹਾਂਜੀ, ਵੀ ਜੇ ਆ ਗਿਆ ਤਾਂ ਆਪਾਂ ਬਣਵਾਵਾਂਗੇ, ਜ਼ਰੂਰ ਬਣਾਵਾਂਗੇ।
ਹਾਂਜੀ, ਮੁੱਲ ਬਾਈ ਇਹਦਾ?
ਇਹ ਬਈ ਹਾਂ ਨਾ ਦੇ ਦਿਆਂ ਤਰਤਾਲੀ ਹਜ਼ਾਰ।
ਠੀਕ ਹੈ ਜੀ, ਤਰਤਾਲੀ ਹਜ਼ਾਰ ਰੁਪਇਆ ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਛੋਟ ਛੱਪਾ ਉੱਨੀ ਇੱਕੀ ਹੋ ਜਾਂਦੀ ਹੁੰਦੀ ਆ, ਕੋਈ ਫਿਕਸ ਨਹੀਂ ਪ੍ਰਾਈਸ।
ਹਾਂਜੀ ਹਾਂਜੀ।
ਅੱਗੇ ਬਾਈ ਪੰਜ ਨੰਬਰ,
ਇਹ ਇਹ ਬਈ ਪਲੂਣ ਬੱਚੀ ਆ, ਚਾਰ ਦੰਦ ਮੂੰਹ ਤੋਂ।
ਮੂੰਹ ਤੋਂ ਚਾਰ ਦੰਦ, ਕਿੰਨੇ ਦਿਨ ਲੈ ਜੂ ਬਾਈ?
ਹਾਂਜੀ। ਇਹ ਬਈ ਲੈ ਹਫਤਾ ਲੈ ਸਕਦੀ ਆ ਬੱਚੀ, ਠੰਡੀ ਸੀਲ ਸਲੱਗ ਬਹੁਤ ਆ, ਵਜਨ ਵਾਲੀ ਆ, ਬਹੁਤ ਚੰਗੀ ਬੱਚੀ ਆ, ਕੱਦ ਬਹੁਤ ਆ, ਪੂਰਾ ਕੱਦ ਕਾਠ ਆ ਜੀ।
ਲੱਗ ਠੀਕ ਹੈ ਜੀ, ਕੱਦ ਕਾਠ ਤੇ ਵਜਨ ਵਾਲੀ ਵੱਛੀ ਆ ਜੀ, ਮੂੰਹ ਤੋਂ ਚਾਰ ਦੰਦ ਆ। ਜੇ ਕਿਸੇ ਵੀਰ ਨੇ, ਸਹੀ ਗੱਲ ਹੈ, ਲਓ ਦਿਖਾਈ ਦਿੰਦੇ ਆ।
ਜਿਹੜੀ ਚੀਜ਼ ਦੇਖੀ ਆ ਆਪਾਂ ਕਵਾਂਗੇ ਆ, ਇਹ ਕਹਿਣ ਦੀਆਂ ਗੱਲਾਂ ਨਹੀਂ ਨੇ, ਦੇਖ ਲਓ।
ਬਾਕੀ ਜੇ ਕਿਸੇ ਨੇ ਆ ਕੇ ਦੇਖਣਾ ਹੋਵੇ ਉਹ ਵੀ ਬਾਈ ਕਹਿੰਦਾ ਦੇਖ ਸਕਦੇ ਆ।
ਹਾਂਜੀ,
ਮੂੰਹ ਤੋਂ ਓਰੀਜਨਲ ਚਾਰ ਦੰਦ ਵੀਡੀਓ 'ਚ ਵੀ ਦਿਖਾਤਾ, ਤੇ ਬਾਕੀ ਜੇ ਕਿਸੇ ਨੇ ਆ ਕੇ ਵੇਖਣੇ ਹੋਣ ਉਹ ਵੀ ਦੇਖ ਸਕਦਾ।
ਸੀਲ ਠੰਡੀ ਪੂਰੀ ਆ ਬਾਈ ਇਹ ਵੀ।
ਦਿਨ ਕਿੰਨੇ ਪਾਜੂ ਬਾਈ?
ਦਿਨ ਬਈ ਹਫਤਾ ਲੈ ਜਾਊਗੀ, ਠੰਡੀ ਠੰਡੀ ਬਹੁਤ ਆ।
ਖੁੱਲਾ ਹੀ ਲੈ ਜੂ ਬਾਈ ਹਫਤਾ।
ਲਓ ਜੀ, ਥਣ ਬਹੁਤ ਚੰਗਾ ਜੀ,
ਸੀਲ ਸਾਊ ਕਰਮ ਵਾਲੀ ਪੂਰੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ।
ਸ਼ਹਿਦ ਹੀ ਮਾਰਦੀ ਆ ਇਹ ਥਣਾਂ ਚੋਂ, ਹਫਤਾ ਲੈ ਜਾਣਾ, ਵਜਨ ਵਾਲੀ ਵੱਛੀ ਆ।
ਠੀਕ, ਵਜਨ ਵਾਲੀ ਆ ਜੀ।
ਹਾਂਜੀ, ਲੋਹੇ ਹਾਂਜੀ ਥੋੜਾ ਜਿਹਾ ਹੈਗਾ।
ਥੋੜਾ ਜਿਹਾ ਠੰਡ ਕਰਕੇ ਲੂਈ ਜੀ ਪੱਟੀ ਬੈਠੀ ਆ, ਕਿਉਂਕਿ ਗੜੇ ਗੁੜੇ ਕਈ ਏਰੀਆ 'ਚ ਪੈ ਗਏ ਆ ਜੀ, ਠੰਡ ਹੋਈ ਵੀ ਹਵਾ ਚੱਲਦੀ ਆ ਬਈ, ਇੱਕ ਪਸ਼ੂ ਠੰਡ ਮੰਨ ਹੀ ਜਾਂਦਾ।
ਹਾਂਜੀ, ਇੱਕ ਨਵਾਏ ਨੁਵਾਏ ਨਹੀਂ ਗਏ ਪਸ਼ੂ। ਹਾਂਜੀ,
ਤੇ ਬਾਕੀ ਕੱਦ ਕਾਠ ਚੰਗਾ। ਕਿੰਨਾ ਕਿੰਨਾ ਕੁ ਪਾਜੂ ਬਈ ਦੁੱਧ?
ਪੂਰਾ ਚੰਗਾ ਬਾਈ। ਦੁੱਧ ਪਲੂਣ ਨੂੰ ਯਾਰ ਕੀ ਚਾਹੀਦਾ ਬਾਈ ਇਹਨੂੰ ਅਠਾਰਾਂ ਸਤਾਰਾਂ ਕਿਲੋ ਦੇਣਾ ਚਾਹੀਦਾ।
ਠੀਕ ਆ ਜੀ।
ਜਾਤ ਵਾਲੀ ਵੱਛੀ ਆ, ਕੰਨ ਕੁੰਨ ਦੇਖੋ, ਮੂੰਹ ਆ ਬਹੁਤ ਸੋਹਣਾ ਦੇਖੋ।
ਬਾਕੀ ਜਾਤ ਵਾਲੀ ਸੋਹਣੀ ਫੇਸ ਕੁਆਲਿਟੀ ਜੀ, ਛੋਟਾ ਕੰਨ, ਇਹ ਨਵਾਤੀ ਧਵਾਤੀ ਹੁੰਦੀ ਤਾਂ ਦੇਖੀ ਹੋਰ ਦੇਣੀ ਸੀਗੀ।
ਹਾਂਜੀ ਹਾਂਜੀ, ਬਹੁਤ ਫਰਕ ਪੈ ਜਾਂਦਾ।
ਇਹਦਾ ਮੁੱਲ ਬਈ?
ਇਹ ਵੀ ਬਾਈ ਹਾਂ ਨਾ ਦੇ ਦਿਆਂਗੇ ਆਪਾਂ ਛਿਆਲੀ ਹਜ਼ਾਰ।
ਠੀਕ ਆ ਜੀ, ਜਾਣੀ ਚੌਕੇ 'ਚ ਹੀ ਫਿਰਦੇ ਪਸ਼ੂ ਸਾਰੇ।
ਹਾਂਜੀ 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 ਬਾ
ਬਾਕੀ ਫਿਕਸ ਜੇ ਪ੍ਰਾਈਸ ਆ, ਆਏ ਗਏ ਦਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਹਾਂਜੀ
ਛਿਆਲੀ ਹਜ਼ਾਰ ਦੀ ਇਹ ਵੱਛੀ ਦੇ ਦਾਂਗੇ। ਬਾਕੀ ਪਸੰਦ ਤੁਸੀਂ ਕਰਨੀ ਆ, ਤਸੱਲੀ ਤੁਸੀਂ ਕਰਨੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ। ਐਂਡ ਨੰਬਰ ਛੇ, ਇਹਦੀ ਕੀ ਡਿਟੇਲ ਹੈ ਜੀ?
ਹਾਂ, ਇਹ ਦੂਜਾ ਸੂਆ ਸੂੰਦੀ ਬਾਈ,
ਠੀਕ ਹੈ ਜੀ, ਕਿੱਦਾਂ ਕਿੰਨੇ ਪਾਜੂ ਬਾਈ?
ਦਿਨ ਬਾਈ ਹਫ਼ਤੇ ਦੇ ਕਰੀਬ ਲੈ ਹੀ ਜਾਊਗੀ।
ਠੀਕ, ਕਿੰਨਾ ਕੁ ਪਾਜੂ ਦੁੱਧ?
ਦੁੱਧ ਬਾਈ ਇਹਨੂੰ ਵੀ ਚਾਹੀਦਾ, ਗਾਂ ਕੱਦ ਕਾਠ ਵਾਲੀ ਵਜਨ ਵਾਲੀ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾਉਣਾ ਚਾਹੀਦਾ।
ਠੀਕ ਹੈ, ਕ੍ਰੋਸ ਚ ਹੀ ਕਰਮ ਵਾਲੀ ਪੈਂਦੀ ਥੋੜੀ ਜਿਹੀ, ਜਰਸੀ ਦਾ ਵੀ ਆ।
ਹਾਂਜੀ, ਜਾਤ ਜੂਤ ਚੰਗੀ ਆ, ਕੰਨ ਬਹੁਤ ਸੋਹਣਾ, ਥਣ ਬਹੁਤ ਚੰਗਾ ਲੱਗਾ ਬਾਈ,
ਸਹੀ ਗੱਲ ਆ ਜੀ। ਬਾਕੀ ਤਿਆਰੀ ਬਹੁਤ ਚੰਗੀ ਆ, ਥਣ ਵੀ ਚੰਗਾ ਲੱਗਿਆ, ਗੈਪ ਤੇ ਹੱਥੀ ਚਵਾਈ ਵਾਲੇ ਥਣ ਲੱਗੇ ਵੇ ਆ, ਕੱਲਾ ਕੱਲਾ ਨਿਖੜਵਾ, ਕੱਚੀ ਆ, ਲਗਭਗ ਹਫਤਾ ਲੈ ਜੂਗੀ।
ਬਹੁਤ ਚੰਗਾ ਲੱਗਾ ਬਾਈ। ਹਾਂਜੀ, ਪੂਰੀ ਸੀਲ ਲੱਗਾ ਜੀ,
ਬਾਕੀ ਸੀਲ ਸਾਊ ਪੂਰੀ ਆ। ਥਣਾਂ ਵਾਲੇ ਪਾਸੋਂ ਬਾਈ ਡਨ ਆ ਜਮਾ।
ਓਕੇ ਹੋਊ ਬਾਈ ਜਮਾ, ਥਣ ਚੋਂ ਸੋਹਣਾ ਹੀ ਬਹੁਤ ਲੱਗਾ ਬਾਈ ਨੂੰ।
ਠੀਕ ਹੈ ਜੀ, ਥਣਾਂ ਵਾਲੇ ਪਾਸੋਂ ਬਾਈ ਕਹਿੰਦਾ ਡਨ ਆ। ਬਾਕੀ ਕੱਦ ਵਾਲੀ ਆ, ਵਜਨ ਵਾਲੀ ਆ, ਦੁੱਧ ਦੇ ਦੂ।
ਹਾਂਜੀ, ਦੁੱਧ ਚਾਹੀਦਾ ਬਾਈ ਇਹਨਾਂ ਦਾ, ਜੇ ਏਡੀ ਗਾਂ ਨਾ ਦੇਊ ਫਿਰ ਆਪਾਂ ਬਾਈ ਕਹਿ ਵੀ ਨਹੀਂ ਸਕਦੇ ਹੁਣ ਇਹਨੂੰ, ਜੇ ਇਹ ਨਾ ਦੇਊ ਸਤਾਰਾਂ ਅਠਾਰਾਂ ਕਿਲੋ।
ਮੇਨ ਗੱਲ ਹੁੰਦੀ ਦੁੱਧ ਸੇਵਾ ਦਾ। ਸਹੀ ਗੱਲ ਆ ਜੀ।
ਹਾਂਜੀ ਹਾਂਜੀ, ਇਹ ਤਾਂ ਹੈਗਾ, ਕੋਈ ਪਾਊ ਹੀ ਨਾ।
ਬਾਕੀ ਬਈ ਸੇਵਾ ਦਾ ਵੀ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ।
ਹਾਂਜੀ
ਗਰਮੀ ਰਹਿਤੀ ਆ ਸਾਰੀਆਂ ਗਾਈਆਂ ਤੇ ਦੁੱਧ ਫੈਟ ਕਰਮ ਵਾਲੀਆਂ ਨੇ ਚੰਗੀਆਂ ਹੀ ਹੋਣਗੀਆਂ।
ਹਾਂਜੀ,
ਮੁੱਲ ਬਈ ਇਹਦਾ?
ਇਹ ਬਾਈ ਹਾਂ ਨਾ ਪੰਤਾਲੀ ਹਜ਼ਾਰ ਹੀ ਦੇ ਦਿਆਂਗੇ।
ਠੀਕ ਆ ਜੀ, ਇਹਦਾ ਹਾਂ ਨਾ ਬਾਈ ਕਹਿੰਦਾ ਪੰਤਾਲੀ ਹਜ਼ਾਰ ਰੁਪਈਆ, ਬਾਕੀ ਛੋਟ ਛੱਪਾ ਹੋ ਜਾਊਗਾ ਰੇਟ।
ਹਾਂਜੀ, ਉਹ ਵੀ ਵੀ ਕੱਚੀ ਕਰਕੇ ਪੰਜਾਂ ਸੱਤਾਂ ਦਿਨਾਂ ਦੀ ਫਿਰ ਬਵੰਜਾ ਹਜ਼ਾਰ ਹੀ ਆ ਜੇ ਸਾਂਭ ਕੇ ਤੋਂ ਬਾਅਦ।
ਜਾਣੀ ਜਿਹੜੇ ਰੇਟ ਕੀਤੇ ਉਹ ਅੱਜ ਦੇ ਰੇਟ ਆ, ਜੇ ਕੋਈ ਕੱਲ ਨੂੰ ਆਊਗਾ ਤੇ ਰੇਟਾਂ 'ਚ ਫਰਕ ਪੈ ਸਕਦਾ ਗਾ।
ਹਾਂਜੀ ਹਾਂਜੀ, ਫਿਰ ਤਿਆਰ ਕਰਕੇ ਨਹੀਂ ਕੱਲ ਨੂੰ ਤਾਂ ਨਹੀਂ, ਜੇ ਮਤਲਬ ਦੋ ਚਾਰ ਦਿਨਾਂ ਨੂੰ, ਹੁਣ ਜੇ ਆਪਣਾ ਅੱਜ ਵੇਖੀ ਵਾਲਾ ਕੱਲ ਨੂੰ ਵੀ ਆ ਸਕਦਾ ਕੋਈ ਵੀ, ਇਹ ਤੋਂ ਬਾਅਦ ਪੰਜ ਚਾਰ ਦਿਨ ਸਾਂਭ ਲਈਆਂ ਫਿਰ ਉਹ ਜਿਹਾ ਰੇਟ ਹੋਊਗਾ।
ਹਾਂ, ਸਹੀ ਗੱਲ ਹੈ ਜੀ। ਫਿਰ ਸਾਮ ਜਾਣੀ ਤਿਆਰ ਪਸ਼ੂ ਦਾ ਹੋਰ ਰੇਟ ਹੋਊਗਾ, ਕੱਚੇ ਪਸ਼ੂ ਦਾ ਜਿਹੜਾ ਰੇਟ ਤੁਹਾਨੂੰ ਦੱਸਤਾ ਉਹ ਹੋਊਗਾ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਫਿਕਸ ਨਹੀਂ ਹੁੰਦਾ ਆਏਗਾ ਇਹਦਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।